872 ਏਕੜ ਥਾਂ ਤੇ ਜਿੱਥੇ ਬਾਬਾ ਜੀ ਹਲਮਾਉਂਦੇ ਸੀ ਉਹ ਥਾਂ ਉਸੇ ਤਰ੍ਹਾਂ ਉਥੇ ਹੁਣ ਕਣਕ ਲੱਗੀ ਵੇਖ ਕੇ ਆਇਆ ਤੇ ਤੇਰੇ ਲੱਗੇ ਛੋਲੇ ਖਾ ਕੇ ਆਇਆ ਭਾਈ ਤੇ ਮੇਰਾ ਸੁਪਨਾ ਜਿਹੜਾ ਮੈਂ ਤੁਹਾਨੂੰ ਵੀ ਦੱਸ ਕੇ ਗਿਆ ਉਹ ਉਹਨੂੰ ਫੇਰ ਰਿਪੀਟ ਕਰ ਦਣਾ ਮੈਂ ਕਿ ਰੱਬ ਕਰੇ ਇਸ ਧਰਤੀ ਉੱਤੇ ਰੱਬ ਕਰੇ ਇਸ ਤਰਤੀ ਉੱਤੇ ਉਹ ਵੇਲੇ ਵੀ ਆਉਣ ਨੂੰ ਬੜਾ ਵਧੀਆ ਤਰੀਕੇ ਚ ਲਾਉਣਾ ਇਹ ਕੰਡਿਆਂ ਵਾਲੀਆਂ ਤਾਰਾਂ ਨੇ ਜੋ ਇਹ ਬੇਲਾਂ ਬਣ ਜਾਵਣ ਇਹ ਕੰਡਿਆਂ ਵਾਲੀਆਂ ਤਾਰਾਂ ਨੇ ਜੋ ਇਹ ਬੇਲਾਂ ਬਣ ਜਾਵਣ ਰੁੱਤ ਆਈ ਤੇ ਇਹਨਾਂ ਉੱਤੇ ਲੱਖਾਂ ਫੁੱਲ ਖਿੜ ਜਾਵਣ ਰੁੱਤ ਆਈ ਤੇ ਇਹਨਾਂ ਉੱਤੇ ਲੱਖਾਂ ਫੁੱਲ ਖਿੜ ਜਾਵਣ ਤੇ ਦੋਨੋਂ ਬੰਦੇ ਉਹ ਮਾਲੀ ਆ ਕੇ ਭਰ-ਭਰ ਪਾਣੀ ਪਾਵਣ ਭਰ-ਭਰ ਪਾਣੀ ਵਾਹ ਕਿ ਇਹ ਸੁਪਨਾ ਸਾਰਿਆਂ ਦਾ ਹੀ ਆ ਸਾਡਾ ਔਰ ਆਉਣ ਵਾਲਾ ਸਮਾਂ ਇਸ ਗੱਲ ਦਾ ਗਵਾਹ ਰਹੂਗਾ ਕਿ ਬਾਬੇ ਦੇ ਇਸ ਕੋਰੀਡੋਰ ਨੇ ਇਸ ਰਾਹ ਨੇ ਮਾਨਵਤਾ ਦੇ ਲਈ ਕਿੰਨੇ ਹਜੇ ਰਾਹ ਖੋਲਤੇ ਖਰਬਾਂ ਦਾ ਪਲਾ ਹੋ ਗਿਆ ਤੇ ਇੰਨਾ ਕਿ ਤ੍ਰਿਪਤੀ ਮਹਿਸੂਸ ਕੀਤੀ ਹੈ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਅੱਜ ਤੁਹਾਨੂੰ ਕਹਿਣਾ ਚਾਹੁੰਦਾ ਉਹ ਇਹ ਹੈ ਇੰਟਰਫੇਥ ਦੀਆਂ ਥਾਵਾਂ ਬਹੁਤ ਹੋਈਆਂ ਲੇਕਿਨ ਇੱਕ ਜਗ੍ਹਾ ਦੇ ਉੱਤੇ 크੍ਰਿਸਚੀਅਨ ਉਹ ਲੰਗਰੀ ਜਿਹੜਾ ਮਤਲਬ ਲੰਗਰ ਵਰਤਾਉਂਦੇ ਆ ਉਹ 크੍ਰਿਸਚੀਅਨ ਆਦਮੀ ਹੈਂ ਹਿੰਦੂ ਸਿੱਖ ਮੁਸਲਮਾਨ ਤੇ ਦੋ ਤਰ੍ਹਾਂ ਹੋਰ ਗਏ ਸੀ ਮੈਨੂੰ ਸਾਰੇ ਇੱਕੋ ਥਾਂ ਦੇ ਉੱਤੇ ਲੰਗਰ ਹਾਲ ਦੇ ਵਿੱਚ ਮੈਂ ਸਾਰਿਆਂ ਨੂੰ ਬਾਬਾ ਨਾਨਕ ਦਾ ਜਿਹੜਾ ਫਲਸਫਾ ਹੈ ਉਹਨੂੰ ਜਦੋਂ ਜ਼ਮੀਨ ਤੇ ਉਤਾਰੋ ਤੇ ਆਪੇ ਮੁਹੱਬਤ ਦਾ ਪੈਗਾਮ ਚੱਲ ਜਾਂਦਾ ਇਸੇ ਕਰਕੇ ਜਦੋਂ ਮੈਂ ਇਸ ਲੰਘੇ ਦੇ ਬਾਰੇ ਸੋਚਦਾ ਵੀ ਹਾਂ ਤੇ ਮੈਨੂੰ ਲੱਗਦਾ ਹੈ ਕਿ ਇੰਨੀਆਂ ਕਿ ਸੰਭਾਵਨਾਵਾਂ ਨੇ ਜਨੀਆਂ ਪੂਰੀਆਂ ਕਰ ਲਓਗੇ ਬਾਬਾ ਨੇ ਪਰੇ ਚੜ੍ਹਦੇ 1200 ਦੀ ਕਣਕ ਕਿਤੇ ਵੇਖੀ ਹੈ 4000 ਦੀ ਇੱਕ ਹੋਰ ਚੀਜ਼ ਤੁਹਾਨੂੰ ਦੱਸ ਦਿਆਂ ਉੱਥੇ ਜਿਹੜਾ ਨਮਕ ਫੈਂਕ ਸਾਲਟ ਕਹਿੰਦੇ ਆ ਜਿਹਨੂੰ ਆਪਾਂ 1 ਰੁਪਈਏ ਕਿਲੋ 1 ਰੁਪਈਏ ਕਿਲੋ ਮਿਲਦਾ ਉਥੇ ਇੱਥੇ 2000 ਰੁਪਈਏ ਕਿਲੋ 1 ਰੁਪਈਏ ਕਿਲੋ ਨਮਕ ਪਹਾੜ ਨੇ ਰੇਂਜਾਂ ਨੇ ਅਹ ਜੀਆ ਮੈਂ ਤੁਹਾਨੂੰ 100 ਆਈਟਮਾਂ ਗਣਾਂ 50 ਰੁਪਈਏ ਦਾ ਦੁੱਧ ਉਧਰ 200 ਹਾਂਜੀ ਅਦਰਕ ਉਧਰ ਪਤਾ ਨਹੀਂ ਕਿੰਨਿਆਂ ਨੂੰ ਮਤਲਬ ਤੁਸੀਂ ਦੇਖੋ ਤਾਂ ਸਹੀ ਨਾ ਇਹ ਇਹ ਜਿਹੜੇ ਮੁਕਾਬਲੇ ਆ ਨੇ ਸਾਨੂੰ ਕੀ ਦਿੱਤਾ ਮੈਨੂੰ ਸਮਝਾ ਦੇ ਕੋਈ ਸਮਝਾ ਦੇ ਵੀ ਜੀ ਇਹ ਮੁਕਾਬਲੇ ਆ ਨੇ ਉਹ ਠੀਕ ਹੈ ਬੰਡੀਆਂ ਪਾ ਕੇ ਵੋਟ ਬੈਂਕ ਪੋਲਿਟਿਕਸ ਕਰ ਸਕਦਾ ਜੋ ਮਰਜ਼ੀ ਕਰ ਸਕਦਾ ਹੈ ਕਰੀ ਜਾਵੇ ਲੇਕਿਨ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਜਾਣਦੇ ਆ ਉਹ ਇਹ ਵੀ ਜਾਣਦੇ ਆ ਕਿ ਇਹ ਉਸ ਅਹਿਮ ਰਾਜ ਦਾ ਦੋਹੇ ਹਿੱਸਾ ਸੀ ਕਲਚਰ ਇੱਕ ਜ਼ੁਬਾਨ ਇੱਕ ਖਾਣ ਪਾਣ ਇੱਕ ਰੁਝਾਨ ਇੱਕ ਜ਼ੁਬਾਨ ਇੱਕ ਮੈਂ ਬੜਾ ਕੋਈ ਲਿਖਦਾ ਮੈਂ ਬੜਾ ਚਿੰਤਨ ਕਰਦਾ ਇਹਨਾਂ ਮਾਮਲਿਆਂ ਦੇ ਉੱਤੇ ਆਖੇ ਜੀ ਮੁਕਾਬਲਾ ਬਣਾਓ ਯਾਰ ਕਰਨਾ ਤਾਂ ਕਰੋ ਯਾਰੋ ਢੋਲਾਂ ਦਾ ਮੁਕਾਬਲਾ ਦੇਖੋ ਧਿਆਨ ਲਾਈਂਗਾ ਕਰਨਾ ਤਾਂ ਕਰੋ ਯਾਰੋ ਢੋਲਾਂ ਦਾ ਮੁਕਾਬਲਾ ਸੋਹਣੇ ਸੋਹਣੇ ਪਿਆਰੇ ਪਿਆਰੇ ਬੋਲਾਂ ਦਾ ਮੁਕਾਬਲਾ ਸਾਜ਼ਾਂ ਦਾ ਮੁਕਾਬਲਾ ਆਵਾਜ਼ਾਂ ਦਾ ਮੁਕਾਬਲਾ ਖੇਡਾਂ ਦਾ ਮੁਕਾਬਲਾ ਕ੍ਰਿਕਟ ਦਾ ਮੁਕਾਬਲਾ ਹਾਕੀ ਦਾ ਮੁਕਾਬਲਾ ਹੈ ਜੀ ਸ਼ਮਲਿਆਂ ਦਾ ਚੁੰਨੀਆਂ ਦਾ ਨੈਣਾ ਦਾ ਮੁਕਾਬਲਾ ਹੁਣ ਸੁਣੋ ਇਹ ਕੀ ਹੋਇਆ ਮਾਵਾਂ ਦੀਆਂ ਵੈਣਾ ਦਾ ਮੁਕਾਬਲਾ ਇਹ ਕੀ ਹੋਇਆ ਮਾਵਾਂ ਦੀਆਂ ਵੈਣਾ ਦਾ ਮੁਕਾਬਲਾ ਰੋਂਦੀਆਂ ਮਾਸੂਮ ਧੀਆ ਪੈਣਾ ਦਾ ਮੁਕਾਬਲਾ ਹੈ ਮਨੁੱਖੀ ਜੀਵਨ ਦਾ ਮੋਹਲ ਆ ਯਾਰ ਅਨਮੋਲ ਆ ਉਹ ਹੈ ਰੋਂਦੀਆਂ ਮਾਸੂਮ ਧੀਆ ਪੈਣਾ ਦਾ ਮੁਕਾਬਲਾ ਇਹ ਕੀ ਹੋਇਆ ਆਤਮਾ ਤੇ ਸੋਗਾ ਦਾ ਮੁਕਾਬਲਾ ਮਾਪਿਆਂ ਦੇ ਦਿਲੀ ਪੈਂਦੇ ਹੌਲਾਂ ਦਾ ਮੁਕਾਬਲਾ ਹੈ ਕਰਨਾ ਤੇ ਯਾਰੋ ਕਰੋ ਢੋਲਾਂ ਦਾ ਮੁਕਾਬਲਾ ਕਰਨਾ ਤੇ ਕਰੋ ਯਾਰ ਢੋਲਾਂ ਦਾ ਮੁਕਾਬਲਾ ਸੋਹਣੇ ਸੋਹਣੇ ਪਿਆਰੇ ਪਿਆਰੇ ਬੋਲਾਂ ਦਾ ਮੁਕਾਬਲਾ ਸਾਜ਼ਾਂ ਦਾ ਮੁਕਾਬਲਾ ਆਵਾਜ਼ਾਂ ਦਾ ਮੁਕਾਬਲਾ ਖੇਡਾਂ ਦਾ ਕਿ ਭਾਈ ਅਸੀਂ ਇਸ ਨਫ਼ਰਤ ਨੂੰ ਮਟਾਉਣਾ ਚਾਹੁੰਦੇ ਦੇਖੋ ਤੁਸੀਂ ਭਾਈ ਜੰਗ ਤੇ ਬੰਬਾਂ ਨਾਲ ਹੁੰਦੀ ਹੈ ਤੇ ਮਰਦਾ ਕੌਣ ਹੈ ਆਮ ਸਿਟੀਜ਼ਨ ਧੀਆਂ ਪੈਣ ਫੈਮਲੀਆਂ ਉਜੜ ਗਈਆਂ ਛੋਟੇ ਛੋਟੇ ਬੱਚੇ ਇਕਨੋਮੀ ਡਿਸਟਰੋਇਡ ਕੋਈ ਫਾਇਦਾ ਤਾਂ ਨਹੀਂ ਸੀ ਕੋਈ ਜੱਫੀ ਫੇਰ ਪਾਓ ਇੱਕ ਅੱਗੇ ਪਾਈ ਹੈ ਤੇ ਡੰਗਾਂ ਖੁੱਲਿਆ ਦੇਖੋ ਇਸ ਤਰ੍ਹਾਂ ਹੈ ਕਿ ਇੱਕ ਜੱਫੀ ਦੇ ਲੰਘਾ ਖੁੱਲੇ ਤੇ ਦੂਜੀ ਜੱਫੀ ਪਾਈਏ ਦੂਜੀ ਜੱਫੀ ਪਾਈਏ ਤੀਜੀ ਚੌਥੀ ਤੀਜੀ ਚੌਥੀ ਪੰਜਵੀਂ ਛੇਵੀਂ ਸਤਵੀਂ ਥੌਵੀਂ ਹਮ ਜੱਫੀਆਂ ਪਾਈਏ ਜੱਫੀ ਜੱਫੀ ਕਰਕੇ ਯਾਰੋ ਹਰ ਮਸਲਾ ਸੁਲਝਾਈਏ ਐਵੇਂ ਕਿਉਂ ਪੁੱਤ ਮਾਵਾਂ ਦੇ ਅਸੀਂ ਹੱਦਾਂ ਤੇ ਮਰ ਪਾਈਏ ਕਈ ਚੀਜ਼ਾਂ ਪਤਾ ਨਹੀਂ ਹੁੰਦੀਆਂ ਦੁਨੀਆ ਦਾ ਸਭ ਤੋਂ ਵੱਡਾ ਤੀਰਸਥਾਨ ਹੈ ਜਿਹੜਾ ਵੈਟिकन ਹੈ ਨਾ ਉਹ 4x4 ਕਿਲੋਮੀਟਰ ਸਟ ਇਹ 50 ਬਾਏ 50 ਸਕਰ ਕਿਲੋਮੀਟਰ ਚ 35 ਮਰਬੇ 875 ਏਕੜ ਥਾਂ ਤੇ ਜਿੱਥੇ ਬਾਬਾ ਜੀ ਹਲਮਾਉਂਦੇ ਸੀ ਉਹ ਥਾਂ ਉਸੇ ਤਰ੍ਹਾਂ ਉਥੇ ਹੁਣ ਕਣਕ ਲੱਗੀ ਵੇਖ ਕੇ ਆਏ ਆ ਤੇ ਉਥੇ ਦੇ ਲੱਗੇ ਛੋਲੇ ਖਾ ਕੇ ਆਏ ਆ ਭਾਈ ਤੇ ਇੰਨਾ ਕਿ ਤ੍ਰਿਪਤੀ ਮਹਿਸੂਸ ਕੀਤੀ ਹੈ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਅੱਜ ਤੁਹਾਨੂੰ ਕਹਿਣਾ ਚਾਹੁੰਦਾ ਉਹ ਐ ਇੰਟਰਫੇਥ ਦੀਆਂ ਥਾਵਾਂ ਬਹੁਤ ਹੋਈਆਂ ਬਹੁਤ ਥਾਵਾਂ ਤੇ ਮੈਂ ਵੀ ਗਿਆ ਹੋਊਗਾ ਤੁਸੀਂ ਵੀ ਗਏ ਹੋਵੋਗੇ ਲੇਕਿਨ ਇੱਕ ਜਗ੍ਹਾ ਦੇ ਉੱਤੇ 크ਿਸਚਨ ਉਹ ਲਾਂਗਰੀ ਜਿਹੜਾ ਮਤਲਬ ਲੰਗਰ ਵਰਤਾਉਂਦੇ ਆ ਉਹ 크ਿਸਚਨ ਆਦਮੀ ਹੈ హిందూ ਸਿੱਖ ਮੁਸਲਮਾਨ ਤੇ ਦੋ ਤਰ੍ਹਾਂ ਹੋਰ ਗਿਣਾਏ ਸੀ ਮੈਨੂੰ ਸਾਰੇ ਕੋ ਥਾਂ ਦੇ ਉੱਤੇ ਲੰਗਰ ਹਾਲ ਦੇ ਵਿੱਚ ਮੈਂ ਸਾਰਿਆਂ ਨੂੰ ਵੇਖਿਆ। ਬਾਬਾ ਨਾਨਕ ਦਾ ਜਿਹੜਾ ਫਲਸਫਾ ਹੈ ਉਹਨੂੰ ਜਦੋਂ ਜ਼ਮੀਨ ਤੇ ਉਤਾਰੋ ਤੇ ਆਪੇ ਮੁਹੱਬਤ ਦਾ ਪੈਗਾਮ ਚਲਾ ਜਾਂਦਾ। ਇਸੇ ਕਰਕੇ ਜਦੋਂ ਮੈਂ ਇਸ ਲੰਘੇ ਦੇ ਬਾਰੇ ਸੋਚਦਾ ਵੀ ਹਾਂ ਤੇ ਮੈਨੂੰ ਲੱਗਦਾ ਹੈ ਕਿ ਇੰਨੀਆਂ ਕਿ ਸੰਭਾਵਨਾਵਾਂ ਨੇ ਜਿੰਨੀਆਂ ਪੂਰੀਆਂ ਕਰ ਲਓਗੇ ਬਾਬਾ ਨੇ ਪਰੇ ਛੱਡ ਦੇ। ਤੇ ਮੇਰਾ ਸੁਪਨਾ ਜਿਹੜਾ ਮੈਂ ਤੁਹਾਨੂੰ ਵੀ ਦੱਸ ਕੇ ਗਿਆ। ਉਹ ਉਹਨੂੰ ਫੇਰ ਰਿਪੀਟ ਕਰ ਦਿੰਨਾ ਮੈਂ ਕਿ ਰੱਬ ਕਰੇ ਇਸ ਧਰਤੀ ਉੱਤੇ ਰੱਬ ਕਰੇ ਇਸ ਧਰਤੀ ਉੱਤੇ ਉਹ ਵੇਲੇ ਵੀ ਆਵਣ ਇਹਨੂੰ ਬੜਾ ਵਧੀਆ ਤਰੀਕੇ ਚ ਲਾਉਣਾ ਇਹ ਕੰਡਿਆਂ ਵਾਲੀਆਂ ਤਾਰਾਂ ਨੇ ਜੋ ਇਹ ਬੇਲਾਂ ਬਣ ਜਾਵਣ ਇਹ ਕੰਡਿਆਂ ਵਾਲੀਆਂ ਤਾਰਾਂ ਨੇ ਜੋ ਇਹ ਬੇਲਾਂ ਬਣ ਜਾਵਣ ਰੁੱਤ ਆਈ ਤੇ ਇਹਨਾਂ ਉੱਤੇ ਲੱਖਾਂ ਫੁੱਲ ਖਿੜ ਜਾਵਣ ਰੁੱਤ ਆਈ ਤੇ ਇਨਾ ਉੱਤੇ ਲੱਖਾਂ ਫੁੱਲ ਖਿੜ ਜਾਵਨ ਤੇ ਦੋਨੋਂ ਬੰਨੇਓ ਮਾਲੀ ਆ ਕੇ ਪਰ ਪਰ ਪਾਣੀ ਪਾਵਨ ਪਰ ਪਰ ਪਾਣੀ ਪਾਵਨ ਵਾਹ ਜੀ ਇਹ ਇਹ ਸੁਪਨਾ ਸਾਰਿਆਂ ਦਾ ਹੀ ਆ ਸਾਡਾ ਔਰ ਆਉਣ ਵਾਲਾ ਸਮਾਂ ਇਸ ਗੱਲ ਦਾ ਗਵਾਹ ਰਹੂਗਾ ਕਿ ਬਾਬੇ ਦੇ ਇਸ ਕੋਰੀਡੋਰ ਨੇ ਇਸ ਰਾਹ ਨੇ ਮਾਨਵਤਾ ਦੇ ਲਈ ਕਿੰਨੇ ਅਜੇ ਰਾਹ ਖੋਲਤੇ ਖਰਬਾਂ ਦਾ ਪਲਾ ਹੋ ਗਿਆ ਜਗਤਗੁਰੂ ਦੇ ਫਲਸਫੇ ਦੇ ਨਾਲ ਜਗਤਗੁਰੂ ਦੇ ਉਸ ਪੈਗਾਮ ਦੇ ਨਾਲ ਕਿੰਨੇ ਲੋਕ ਤਰ ਗਏ ਸਵੇਰੇ ਵੀ ਕਿਹਾ ਸੀ ਅੱਜ ਫੇਰ ਕਹਿਣਾ ਸਿਲਕਨ ਰੂਟ ਖੁੱਲਣਾ ਚਾਹੀਦਾ ਦੋਵੇਂ ਪੰਜਾਬਾਂ ਕਰਕੇ ਨਹੀਂ ਮੁਲਕਾਂ ਕਰਕੇ ਮੁਲਕ ਖੜੇ ਹੋ ਜਾਣਗੇ 12 ਨੂੰ ਸੌਦੀ ਕਣਕ ਕਿਤੇ ਵੇਖੀ ਹੈ 4000 ਦੀ ਇੱਕ ਹੋਰ ਚੀਜ਼ ਤੁਹਾਨੂੰ ਦੱਸ ਦਿਆਂ ਉੱਥੇ ਜਿਹੜਾ ਨਮਕ ਬੈਂਕ ਸਾਲਟ ਕਹਿੰਦੇ ਆ ਜਿਹਨੂੰ ਆਪਾਂ 1 ਰੁਪਈਏ ਕਿਲੋ 1 ਰੁਪਈਏ ਕਿਲੋ ਮਿਲਦਾ ਉਥੇ ਇੱਥੇ 2000 ਰੁਪਈਏ ਕਿਲੋ 1 ਰੁਪਈਏ ਕਿਲੋ ਨਮਕ ਪਹਾੜ ਨੇ ਰੇਂਜਾਂ ਨੇ ਅਹ ਜੀਆ ਮੈਂ ਤੁਹਾਨੂੰ 100 ਆਈਟਮਾਂ ਗਣਾਂ 50 ਰੁਪਈਏ ਦਾ ਦੁੱਧ ਉਧਰ 200 ਹਾਂਜੀ ਅਦਰਕ ਉਧਰ ਪਤਾ ਨਹੀਂ ਕਿੰਨਿਆਂ ਨੂੰ ਮਤਲਬ ਤੁਸੀਂ ਦੇਖੋ ਤਾਂ ਸਹੀ ਨਾ ਇਹ ਇਹ ਜਿਹੜੇ ਮੁਕਾਬਲਿਆਂ ਨੇ ਸਾਨੂੰ ਕੀ ਦਿੱਤਾ ਮੈਨੂੰ ਸਮਝਾ ਦੇ ਕੋਈ ਸਮਝਾ ਦੇ ਵੀ ਜੀ ਇਹ ਮੁਕਾਬਲਿਆਂ ਨੇ ਉਹ ਠੀਕ ਹੈ ਬੰਨੀਆਂ ਪਾ ਕੇ ਵੋਟ ਬੈਂਕ ਪੋਲਿਟਿਕਸ ਕਰ ਸਕਦਾ ਜੋ ਮਰਜ਼ੀ ਕਰ ਸਕਦਾ ਹੈ ਕਰੀ ਜਵੇ ਲੇਕਿਨ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਜਾਣਦੇ ਐ ਉਹ ਇਹ ਵੀ ਜਾਣਦੇ ਐ ਕਿ ਇਹ ਉਸ ਅਹਿਮ ਰਾਜ ਦਾ ਦੋਵੇਂ ਹਿੱਸਾ ਸੀ ਕਲਚਰ ਇੱਕ ਜ਼ਬਾਨ ਇੱਕ ਖਾਣ ਪਾਣ ਇੱਕ ਰੁਝਾਨ ਇੱਕ ਜ਼ਬਾਨ ਇੱਕ ਸਮਝ ਨਹੀਂ ਔਰ ਤੁਸੀਂ ਦੇਖ ਲਓ ਕਿ 4 ਲੱਖ ਲੋਕ ਆਏ ਆ ਉਧਰ ਕਿਸੇ ਇੱਕ ਨੇ ਸ਼ਿਕਾਇਤ ਕੀਤੀ ਮੈਨੂੰ ਦੱਸੋ ਕਿਸੇ ਇੱਕ ਨੇ ਇਹ ਕੀ ਹੋਵੇ ਕਿ ਭਾਈ ਸਾਡਾ ਕੋਈ ਉਥੇ ਲੜਾਈ ਝਗੜਾ ਹੋਇਆ ਜਾਂ ਸਾਨੂੰ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਉਹ ਉਹ ਕੁਝ ਨਹੀਂ ਦਿੱਤਾ ਮੈਂ ਬੜਾ ਕੁਝ ਲਿਖਦਾ ਮੈਂ ਬੜਾ ਚਿੰਤਨ ਕਰਦਾ ਇਹਨਾਂ ਮਾਮਲਿਆਂ ਦੇ ਉੱਤੇ ਅਖੇ ਜੀ ਮੁਕਾਬਲਾ ਬਣਾਓ ਯਾਰ ਕਰਨਾ ਤਾਂ ਕਰੋ ਯਾਰੋ ਢੋਲਾਂ ਦਾ ਮੁਕਾਬਲਾ ਦੇਖੋ ਚਾਹ ਲਾਈਨਾਂ ਲਿਖੀਆਂ ਨੇ ਕਰਨਾ ਤਾਂ ਕਰੋ ਯਾਰੋ ਢੋਲਾਂ ਦਾ ਮੁਕਾਬਲਾ ਸੋਹਣੇ ਸੋਹਣੇ ਪਿਆਰੇ ਪਿਆਰੇ ਬੋਲਾਂ ਦਾ ਮੁਕਾਬਲਾ ਸਾਨਾ ਮੁਕਾਬਲਾ ਆਵਾਜ਼ਾਂ ਦਾ ਮੁਕਾਬਲਾ ਖੇਡਾਂ ਦਾ ਮੁਕਾਬਲਾ ਕ੍ਰਿਕਟ ਦਾ ਮੁਕਾਬਲਾ ਹਾਕੀ ਦਾ ਮੁਕਾਬਲਾ ਹੈ ਜੀ ਸ਼ਮਲਿਆਂ ਦਾ ਚੁੰਨੀਆਂ ਦਾ ਨੈਣਾ ਦਾ ਮੁਕਾਬਲਾ ਹੁਣ ਸੁਣੋ ਇਹ ਕੀ ਹੋਇਆ ਮਾਵਾਂ ਦੀਆਂ ਵੈਣਾ ਦਾ ਮੁਕਾਬਲਾ ਉਹ ਇਹ ਕੀ ਹੋਇਆ ਮਾਵਾਂ ਦੀਆਂ ਵੈਣਾ ਦਾ ਮੁਕਾਬਲਾ ਰੋਂਦੀਆਂ ਮਾਸੂਮ ਧੀਆਂ ਭੈਣਾ ਦਾ ਮੁਕਾਬਲਾ ਮਨੁੱਖੀ ਜੀਵਨ ਦਾ ਮੋਹਲ ਆ ਯਾਰ ਅਨਮੋਲ ਆ ਉਹ ਹੈ ਰੋਂਦੀਆਂ ਮਾਸੂਮ ਧੀਆਂ ਪੈਣਾ ਦਾ ਮੁਕਾਬਲਾ ਇਹ ਕੀ ਹੋਇਆ ਮਾਤਮਾ ਤੇ ਸੋਗਾਂ ਦਾ ਮੁਕਾਬਲਾ ਮਾਪਿਆਂ ਦੇ ਦਿਲੀ ਪੈਂਦੇ ਹੌਲਾਂ ਦਾ ਮੁਕਾਬਲਾ ਹੈ ਕਰਨਾ ਤਾਂ ਯਾਰੋ ਪਰ ਢੋਲਾਂ ਦਾ ਮੁਕਾਬਲਾ ਕਰਨਾ ਤਾਂ ਕਰੋ ਯਾਰੋ ਢੋਲਾਂ ਦਾ ਮੁਕਾਬਲਾ ਸੋਹਣੇ ਸੋਹਣੇ ਪਿਆਰੇ ਪਿਆਰੇ ਬੋਲਾਂ ਦਾ ਮੁਕਾਬਲਾ ਸਜ਼ਾਂ ਦਾ ਮੁਕਾਬਲਾ ਆਵਾਜ਼ਾਂ ਦਾ ਮੁਕਾਬਲਾ ਖੇਡਾਂ ਦਾ ਤੁਹਾਡੇ ਅੱਗੇ ਬਹੁਤ ਸੋਹਣੀ ਇਹ ਜਿਹੜੀਆਂ ਇਹ ਜਿਹੜੀਆਂ ਮਸਮਾਨ ਨੇ ਨਾ ਇਹ ਤੁਸੀਂ ਫਰ ਸਮਝ ਕੇ ਚਲਾਉਣਾ ਕਿਉਂਕਿ ਇਹ ਸਾਡੇ ਕਲਚਰ ਚੋਂ ਹੀ ਨਿਕਲੀਆਂ ਨੇ ਔਰ ਇਹ ਰੂਹ ਨੂੰ ਛੇੜਦੀਆਂ ਨੇ ਮੈਂ ਜਦੋਂ ਉੱਧਰ ਗਿਆ ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਭਾਈ ਕੀ ਹਾਲ ਚਾਲ ਨੇ ਉਹ ਕਹਿੰਦੇ ਜੀ ਥੋੜਾ ਬਹੁਤ ਫਿਕਰ ਹੈ ਜਿਹੜਾ ਈਰਾਨ ਨੇ ਦਾਵਾ ਬੋਲੇ ਥੋੜਾ ਰੈਡ ਲਰਟ ਸਰੇ ਕਿੰਨਾ ਦੇ ਬੋਲੇ ਉਹ ਯਾਰ ਉੱਥੇ ਜਦੋਂ ਚਰਚਾ ਹੁੰਦੀ ਹੈ ਨਾ ਉੱਥੇ ਜਦੋਂ ਗੱਲਾਂ ਕਰਦੇ ਤੇ ਤੁਸੀਂ ਸਾਈਡ ਦੇ ਉੱਤੇ ਦੋਸਤ ਹੁੰਦੇ ਆ ਯਾਰ ਹੁੰਦੇ ਆ ਉੱਥੇ ਉਹਨਾਂ ਦੇ ਹੋਰ ਬੰਦੇ ਹੁੰਦੇ ਆ ਤੇ ਇਹ ਜਿਹੜੀਆਂ ਚੀਜ਼ਾਂ ਨੇ ਇਹ ਕਿਉਂ ਫਿਕਰ ਹੋਵੇ ਮੈਂ ਸਵੇਰੇ ਵੀ ਜਿਹੜਾ ਕਹਿ ਕੇ ਗਿਆ ਕਿ ਵਰਲਡ ਲੈਵਲ ਦੇ ਉੱਤੇ ਇੱਕ ਪੀਸ ਮੂਵਮੈਂਟ ਹੋਣੀ ਚਾਹੀਦੀ ਹੈ ਔਰ ਉਸ ਪੀਸ ਮੂਵਮੈਂਟ ਦਾ ਜਿਹੜਾ ਟਾਰਚ ਬਿਰਰ ਹੈ ਉਹ ਭਾਰਤ ਦੇਸ਼ ਹੋਣਾ ਚਾਹੀਦਾ ਔਰ ਸਾਡਾ ਦੇਸ਼ ਬਹੁਤ ਚੰਗੀ ਤਰ੍ਹਾਂ ਨਿਭਾ ਰਿਹਾ ਹੈ UNO ਦੇ ਵਿੱਚ empower ਕਰਕੇ ਅਸੀਂ ਕਹੀਏ ਕਿ ਭਾਈ ਅਸੀਂ ਇਸ ਨਫਰਤ ਨੂੰ ਮਟਾਉਣਾ ਚਾਹਦੇ ਅਸੀਂ ਦੋਸਤੀ ਦਾ ਪੈਗਾਮ ਦੇਈਏ ਦੇਖੋ ਜਦੋਂ ਵਰਲਡ ਵਾਰ 2 ਹੋਈ ਮੈਂ ਤੁਹਾਨੂੰ ਇੱਕ ਗੱਲ ਦੇਣਾ ਚਾਹਨਾ ਜਿਹੜਾ ਕਿ ਆਪਣੇ ਭੱਪ ਦਾ ਬੜਾ ਮੈਂ ਸਵੇਰੇ ਸ਼ਾਇਦ ਭੁੱਲ ਗਿਆ ਹੋਵਾਂ ਮੈਂ ਨਹੀਂ ਦਿੱਤਾ ਜਦੋਂ ਵਰਲਡ ਵਾਰ 2 ਹੋਈ ਤੇ ਉਦੋਂ ਐਕਸਿਸ ਪਾਵਰਸ ਜਿਹੜੀਆਂ ਸੀਗੀਆਂ ਹਿਟਲਰ ਮੁਸੋਲਿਨੀ ਉਹਨਾਂ ਦੀਆਂ ਪਾਵਰ ਸੀਗੀਆਂ ਜਿਹੜੀਆਂ ਉਹਨਾਂ ਨੇ ਮਤਲਬ 70% ملک تباہ ਕਰ ਦਿੱਤੇ ਸੀ ਪੋਲੈਂਡ ਫਿਨਲੈਂਡ ਰਸ਼ੀਆ ਕਿੰਨੇ ਹੀ ਮੁਲਕ ਪੂਰੇ ਤਬਾਹ ਹੋ ਗਏ ਯੂਰਪ ਦਾ ਤਾਂ ਰਹੀ ਹੀ ਕਹਾਣੀ ਸੀ ਤੇ ਜਦੋਂ ਅਮਨਮਾਨ ਬਹਾਲ ਹੋਇਆ ਅਮਨਮਾਨ ਬਹਾਲ ਹੁੰਦੇ ਸਾਰ ਯੂਰਪੀਅਨ ਯੂਨੀਅਨ ਨੇ ਇਕੱਠੇ ਹੋ ਕੇ ਇੱਕ ਫੈਸਲਾ ਲਿੱਤਾ ਉਹਨਾਂ ਦਾ ਫੈਸਲਾ ਲਿੱਤਾ ਉਹਨਾਂ ਦਾ ਫੈਸਲਾ ਕੀ ਲਿੱਤਾ ਉਹਨਾਂ ਦਾ ਫੈਸਲਾ ਇਹ ਸੀ ਕਿ ਪਾਈ ਅਸੀਂ ਬਾਰਡਰ ਖੋਲ੍ਹ ਦੇ ਓਏ ਯਾਰ ਭੈ ਤੁਸੀਂ ਲੰਡਨ ਤੋਂ ਜਾਓ ਫਰਾਂਸ ਫਰਾਂਸ ਤੋਂ ਜਾਓ ਅੱਗੇ ਆਸਟਰੀਆ ਆਸਟਰੀਆ ਤੋਂ ਪੋਲੈਂਡ ਪੋਲੈਂਡ ਤੋਂ ਜਿੱਧਰ ਮਰਜ਼ੀ ਚਲੇ ਜਾਓ ਤੁਸੀਂ ਇੱਕ ਆਪਣਾ ਐ ਪਾਸਪੋਰਟ ਦਿਖਾਣਾ ਤੇ ਇੱਕ ਵੀਜ਼ੇ ਦੇ ਨਾਲ ਤੁਸੀਂ 30 40 ਦੇਸ਼ਾਂ ਦੇ ਵਿੱਚ ਘੁੰਮ ਲੋ ਇੱਕ ਵੀਜ਼ੇ ਨਾਲ ਤੁਸੀਂ 30 40 ਦੇਸ਼ਾਂ ਦੇ ਘੁੰਮ ਲੋ ਤੇ ਉਹਨਾਂ ਦਾ ਯੂਰੋ ਕਿੱਥੋਂ ਕਿੱਥੇ ਚਲੇ ਗਿਆ ਖੁਸ਼ਹਾਲੀ ਕਿੱਥੋਂ ਕਿੱਥੇ ਚਲੀ ਇਹ ਜਿਹੜੀ ਪੀਪਲ ਟੂ ਪੀਪਲ ਕੰਟੈਕਟ ਹੈ ਇਕਨੋਮਿਕ ਪ੍ਰੋਫਿਟੇਬਿਲਟੀ ਹੈ ਇਹ ਇਹ ਜਿਹੜਾ ਮੁਨਾਫਾ ਇਹਦੇ ਨਾਲ فاਸਲੇ ਮਿਟਦੇ ਇਹਦੇ ਨਾਲ ਦਿੱਕਤਾਂ ਮਿਟਦੀਆਂ ਇਹ ਵਿਸ਼ਵਗੁਰੂ ਦਾ ਜਿਹੜਾ ਸੰਦੇਸ਼ ਇਹ ਅਮਨ ਅਮਾਨ ਦਾ ਪੀਸ ਦਾ ਸੰਦੇਸ਼ ਪੀਸ ਬਿਗੇਟਸ ਪ੍ਰੋਸਪਰਿਟੀ ਜਿਹਨ ਨਵਜੂ ਸਿੰਘ ਜੀ ਦੂਣਾ ਨੇ ਅੱਜ ਜਿਹੜੀ ਵਿਜ਼ਿਟ ਕੀਤੀ ਤੁਸੀਂ ਫਿਰ ਅਮਨ ਸ਼ਾਂਤੀ ਦੀ ਬੜੀ ਸੋਹਣੀ ਤੁਸੀਂ ਇੱਕ ਨਜ਼ਮ ਪੜ ਕੇ ਸੁਣਾਈ ਪਿਆਰ ਦੀ ਗੱਲ ਤੁਸੀਂ ਕਰਦੇ ਜੇ ਇਸ ਨੂੰ ਲੈ ਕੇ ਫਿਰ ਕਿਤਨਾ ਕਿਤੇ ਸਿੱਧਾ ਟਾਰਗੇਟ ਨਵਜੋਤ ਸਿੰਘ ਸਿੱਧੂ ਹਣਾ ਤੇ ਆ ਜਾਂਦਾ ਕਿ ਵੀ ਆਪਣੇ ਦੇਸ਼ ਪ੍ਰਤੀ ਮੈਂ ਕਹਿੰਦਾ ਯਾਰ ਮੇਰੇ ਤੇ ਟਾਰਗੇਟ ਜਿੰਨੇ ਮਰਜ਼ੀ ਕਰਨ ਯਾਰ ਮੈਂ ਤਾਂ ਕਦੇ ਕੋਈ ਇਹ ਟਾਰਗੇਟ ਦੀ ਪਰਵਾਹ ਹੀ ਨਹੀਂ ਕਰਦਾ ਦੂਸਰੀ ਗੱਲ ਇਹ ਮੈਂ ਤੁਹਾਨੂੰ ਦੱਸਾਂ ਸੱਚੀ ਗੱਲ ਤੁਹਾਨੂੰ ਦੱਸਾਂ ਦੇਖੋ ਜੰਗ ਕਿਸੇ ਚੀਜ਼ ਦਾ ਹੱਲ ਨਹੀਂ ਨਾ ਤੇ ਇਕਨੋਮੀ ਦਾ ਹੱਲ ਹੈ ਦੇਖੋ ਫੈਲਸਤੀਨ ਦੇ ਵਿੱਚ ਛੋਟੇ ਛੋਟੇ ਬੱਚੇ ਉਹਨਾਂ ਦਾ ਕਸੂਰ ਦੱਸੋ ਮੈਨੂੰ ਦੇਖੋ ਤੁਸੀਂ ਭਾਈ ਜੰਗ ਤੇ ਬੰਬਾਂ ਨਾਲ ਹੁੰਦੀ ਹੈ ਨਾ ਤੇ ਮਰਦਾ ਕੌਣ ਹੈ ਇੱਕ ਆਮ ਸਿਟੀਜ਼ਨ ਧੀਆ ਪੈਣਾ ਫੈਮਲੀਆਂ ਉਜੜ ਗਈਆਂ ਛੋਟੇ ਛੋਟੇ ਬੱਚੇ ਇਕਨੋਮੀ ਡਿਸਟਰਾਇਡ ਤੋ ਇਹ ਫਾਇਦਾ ਤਾਂ ਦੱਸਿਆ ਕੋਈ ਇੱਕ ਜੱਫੀ ਫੇਰ ਪਾਓ ਇੱਕ ਅੱਗੇ ਪਾਈ ਹੈ ਤੇ ਲੰਘਾ ਖੁੱਲਿਆ ਵੇ ਦੇਖੋ ਇਸ ਤਰ੍ਹਾਂ ਹੈ ਕਿ ਇੱਕ ਜੱਫੀ ਜੇ ਲੰਘਾ ਖੁੱਲੇ ਤੇ ਦੂਜੀ ਜੱਫੀ ਪਾਈਏ ਦੂਜੀ ਜੱਫੀ ਪਾਈਏ ਤੀਜੀ ਚੌਥੀ ਲੰਘਾ ਖੁੱਲ ਜੇ ਤੀਜੀ ਚੌਥੀ ਪੰਜਵੀਂ ਛੇਵੀਂ ਸਤਵੀਂ ਥੌਵੀਂ ਸਭ ਜੱਫੀਆਂ ਪਾਈਏ ਜੱਫੀ ਜੱਫੀ ਕਰਕੇ ਯਾਰੋ ਹਰ ਮਸਲਾ ਸੁਲਝਾਈਏ ਐਵੇਂ ਕਿਉਂ ਪੁੱਤ ਮਾਵਾਂ ਦੇ ਅਸੀਂ ਹੱਦਾਂ ਤੇ ਮਰ ਪਾਈਏ ਹੈ ਵਾਗਾ ਨਹੀਂ ਲੱਗੇ ਸਿੱਧੂ ਸਾਹਿਬ ਦੇਖੋ ਮੈਂ ਇੱਕ ਬੜੀ ਸਿੰਪਲ ਜੀ ਗੱਲ ਨਹੀਂ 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 ਮੈਂ ਗੱਲ ਸਿੰਪਲ ਜੀ ਗੱਲ ਕਰ ਇੱਕ ਨਹੀਂ ਨਹੀਂ ਮੇਰੀ ਗੱਲ ਯਾਰ ਇੱਕ ਮਿੰਟ ਗੱਲ ਸੁਣਨਾ ਯਾਰ ਭਾਈ ਕਰਾਚੀ ਬੰਬੇ ਖੁੱਲਾ ਹੈ ਉਧਰੋਂ ਵੀ ਹਮਲੇ ਹੋਏ ਤੇ ਜੇ ਕਰਾਚੀ ਬੰਬੇ ਖੁੱਲਾ ਤੇ ਲਾਹੌਰ ਲਾਹੌਰ ਤੇ ਅਮਰਸਰ ਕਿਉਂ ਨਹੀਂ ਪਾਈ 22 ਕਿਲੋਮੀਟਰ ਸਾਡਾ ਸਮਾਨ 2200 ਕਿਲੋਮੀਟਰ ਜਾਵੇ ਉਹ ਵੀ ਮੰਦਰਾਪੋਰਟ ਤੇ ਉਹ ਕਿਉਂ ਪਾਈ ਕਿਤੇ ਨਾ ਕਿਤੇ ਸਭ ਜੀ ਇਹ ਟਿਕਟ ਮੰਦੇ ਹੋ ਮੈਂ ਇੱਥੇ ਨਾ ਯਾਰ ਇਦਾਂ ਦੀਆਂ ਗੱਲਾਂ ਨਹੀਂ ਮੈਂ ਕਰਨ ਆਇਆ ਇੱਥੇ ਮੈਂ ਗੱਲ ਬੜੀ ਸਕਾਰਾਤਮਕ ਕਰਨ ਆਇਆ ਮੈਂ ਕਹਿੰਦਾ ਯਾਰ ਸਕੈਨਰ ਲਾਓ ਤੁਸੀਂ ਅਗਰ ਦੇਸ਼ ਦੀ ਸੁਰੱਖਿਆ ਦਾ ਤੋ ਤਾਂ ਤੁਸੀਂ ਤੁਹਾਨੂੰ ਇਹ ਹੈ ਤੇ ਭਾਈ ਕਾਰਗੋ ਚਲਾਓ ਕਿ ਨੀ ਆਰਪੋਰਟਾਂ ਨੂੰ ਅਕਵਾਇਰ ਕੀਤਾ ਤੁਸੀਂ? 에어ਪੋਰਟਾਂ ਹਜ਼ਾਰਾਂ ਏਕੜ ਜ਼ਮੀਨ ਅਕਵਾਇਰ ਕਰ ਲਈ ਕਿਹਨੂੰ ਮੁਨਾਫਾ ਹੋਇਆ? ਲੋਕਾਂ ਨੂੰ ਹੋਇਆ ਨਹੀਂ। ਕਿਉਂਕਿ ਕੌਮੰਤਰੀ ਓੜਾਨਾਂ ਤੇ ਚੱਲੀ ਹੈ ਕੋਈ ਨਹੀਂ। ਇੱਕ ਜਿਹੜੀ ਚਲਾਈ ਸੀ ਇੱਥੋਂ ਰੌਲਾ ਪਾ ਕੇ ਪਰਫੁੱਲ ਪਟੇਲ ਸਾਹਿਬ ਦੇ ਅੱਗੇ ਕਾਲੇ ਕੱਪੜੇ ਪਾ ਕੇ ਮੈਂ ਗੱਡੀ ਦੇ ਅੱਗੇ ਲੇਟ ਗਿਆ। ਏਅਰਪੋਰਟ ਬਣਿਆ ਤਿੰਨ ਸੌ ਕੋ 6 ਮਹੀਨਿਆਂ ਦਾ ਚਾਂਮਾ ਨਹੀਂ ਮਹੀਨਿਆਂ ਦਾ ਠੀਕ ਹੈ ਉਦੋਂ ਬਾਅਦ ਉਹ ਜਿਹੜੀ ਜਹਾਜ਼ ਚੱਲਿਆ ਸੀਗਾ 에어 ਇੰਡੀਆ ਦੀ 90% ਓਕਿਊਪੈਂਸੀ ਸੀ ਹੋਣੀ ਪ੍ਰੋਫਿਟੇਬਿਲਟੀ ਹਾਈਐਸਟ ਸੀ ਹੋਣੀ ਇੱਥੋਂ ਸਾਡੀ ਗੋਭੀ ਵਰਮਿੰਗਮ ਜਾਂਦੀ ਹੁੰਦੀ ਅੱਗੇ ਟੋਰਾਂਟੋ ਜਾਂਦੀ ਹੁੰਦੀ 10-10 ਗੁਣਾ ਵੇਖਦੀ ਹੁੰਦੀ ਠੀਕ ਹੈ ਉਹਨੂੰ ਜਹਾਜ਼ ਨੂੰ ਇੱਥੋਂ ਚੁੱਕ ਕੇ ਦਿੱਲੀ ਨੂੰ ਤੋਪਦਾ ਵੱਡੀਆਂ-ਵੱਡੀਆਂ ਕੰਪਨੀਆਂ ਖਾਤਰ ਫਿਰ ਉਹ ਦਿੱਲੀ ਜਾ ਕੇ ਫਿਰ ਵਾਪਸ ਇੱਥੇ ਆਉਂਦਾ ਕੌਣ ਚੜੂ ਸਮਝੋ ਕਿ ਇਹ ਕੋਈ ਨਵਜੋਤ ਸਿੰਘ ਸਿੱਧੂ ਕੱਢ ਦੇ ਤੇ ਚੁਪਾਰ ਮਾਈਨਸ ਕਰ ਦੇ ਇਹ ਡਿਪਲੋਮੈਟਿਕ ਸੰਬੰਧ ਨੇ ਦੇਸ਼ਾਂ ਦੇ ਮਾਮਲੇ ਨੇ ਜਦੋਂ ਦੇਸ਼ਾਂ ਨੇ ਖੋਲਿਆ ਤੇ ਦੇਸ਼ਾਂ ਨੂੰ ਕ੍ਰੈਡਿਟ ਵੀ ਤਾਂ ਦਿੱਤਾ ਨਾ ਚੀਕਾਂ ਮਾਰ ਕੇ ਦਿੱਤਾ ਸੰਗੇ ਫਾੜ ਕੇ ਦਿੱਤਾ ਸਿੱਧਾ ਸਾਹਿਬ ਕੋਈ ਗੱਲ ਇਹ ਨਹੀਂ ਹੈ ਇਹ ਚੋਂ ਕੱਢ ਦਿਓ ਇਸ ਫਲਸਫੇ ਦੇ ਵਿੱਚ ਤੁਸੀਂ ਬਾਬੇ ਦਾ ਫਲਸਫਾ ਪਾ ਦੇ ਉਸ ਨਜ਼ਰੀਏ ਨਾਲ ਦੇਖ ਕੇ ਵੇਖੋ ਕਿ ਕਿੰਨਾ ਭਲਾ ਕਰ ਸਕਦਾ ਹੈ ਦੇਖੋ ਸਭ ਤੋਂ ਵੱਡਾ ਧਰਮ ਮਾਨਵਤਾ ਹੈ ਤੇ ਮਾਨਵਤਾ ਦਾ ਅਗਰ ਧਰਮ ਤੁਸੀਂ ਕਰਾਉਣਾ ਹੈ ਤੇ ਫਿਰ ਇਹੀ ਇੱਕ ਜ਼ਰੀਆ ਪਰ ਕਿਦਾਂ ਪੋਸੀਬਲ ਹੈ ਮੈਂ ਕਹ ਪੋਸੀਬਲ ਚਾਹੇ ਤੁਸੀਂ 에어 ਲਿੰਕ ਦੇ ਦਿਓ ਚਾਹੇ ਸਿਲਕਨ ਰੂਟ ਖੋਲ ਦਿਓ ਜਿੱਦਾਂ ਪਹਿਲਾਂ ਪੋਸੀਬਲ ਸੀ ਜਿੱਦਾਂ ਅਮਰitsar ਲਾਹੌਰ ਜਿੱਦਾਂ ਪਹਿਲਾਂ ਪੋਸੀਬਲ ਸੀ ਪਾਈ ਤੁਸੀਂ ਛੱਡੋ ਮੈਂ ਕਹਿੰਦਾ ਤੁਸੀਂ ਇੱਕ ਦੇਸ਼ ਨਾਲ ਨਹੀਂ ਕਰਨਾ ਚਾਹੁੰਦੇ ਉਸਬੇਕਿਸਤਾਨ ਕਜ਼ਾਕਿਸਤਾਨ ਆਰਮੇਨਿਸਤਾਨ ਰਸ਼ੀਆ ਯੂਰਪੀਨ ਰੂਟ ਦੇ ਸਿਲਕਨ ਰੂਟ ਹਸ਼ਿਆਰਪੁਰੀਆਂ ਜਾਂਦੇ ਹੁੰਦੇ ਸੀ ਅੱਗੇ ਬਲਖ ਬੁਖਾਰੇ ਤੁਸੀਂ ਭਾਈ ਅਗਰ ਇਹ ਮਤਲਬ ਇਹ ਕੋਈ ਗੱਲ ਇਸ ਕਰਕੇ ਆ ਵੀ ਪੰਜਾਬ ਪੰਜਾਬ ਨੂੰ ਤਾਂ ਕੋਈ 6 ਮਹੀਨਿਆਂ ਦੇ ਵਿੱਚ 60 ਸਾਲ ਦੀ ਤਰ੍ਹਾਂ ਦੇਸ਼ ਵਿੱਚ ਚੁੱਕੋ ਤੇ ਤਾਂ ਲੋਕਾਂ ਦਾ ਕਿਹੜਾ ਹੁਣ ਖੜਾ ਹੋ ਜੂ ਅੱਜ ਲੋਕ ਮਿਲੇ ਤੁਹਾਨੂੰ ਕੀ ਲੋਕਾਂ ਦਾ ਕੀ ਰਿਸਪੌਂਸ ਤੁਸੀਂ ਇਹਨਾਂ ਤੋਂ ਪੁੱਛ ਲਓ ਭਾਈ ਤੁਸੀਂ ਨਹੀਂ ਯਾਰ ਮੈਂ ਇਕੱਲੇ ਨੇ ਕੀ ਰਿਸਪੌਂਸ ਦੱਸੋ ਬਈ ਰਿਸਪੌਂਸ ਤੁਸੀਂ ਦੱਸੋ ਇਹਨਾਂ ਤੋਂ ਪੁੱਛ ਹੋ ਜਾਣਾ ਚਲੋ ਇਹਨੂੰ ਪੁੱਛ ਦੱਸ ਬਈ ਲਾਡੀ ਪਾਤੀ ਬੱਸ ਤੁਸੀਂ ਬੋਲੋ ਜਨਾਬ ਬੋਲੋ ਦੂਜੇ ਪੁੱਛ ਉਹ ਦੂਰ ਦੂਰ ਫੈਸਲਾਬਾਦ ਤੋਂ ਪਤਾ ਵੀ ਲੋਕਾਂ ਨੂੰ ਤੇਰਾ ਪਤਨੀ ਤੋਂ ਇੱਚਾ ਪਤਨੀ ਤੋਂ ਉੱਥੋਂ ਰਖਾਦਰ ਲੈ ਕੇ ਇਹੋ ਜਿਹਾ ਸਮਾਨ ਲੈ ਕੇ ਮੈਂ ਖੱਦਰ ਲਗਾਵਾ ਉਹ ਲੈ ਯਾਰ ਮੇਰੀ ਗੱਡੀ ਨੂੰ ਦਿਖਾ ਦਿਖਾ ਹਾਂ ਦਿਖਾਉਣਾ ਮੈਂ ਕਿੱਥੋਂ ਆਇਆ ਕੋਈ ਕਿੱਥੋਂ ਆਇਆ ਉਹ ਕਿਹਦੀ ਥਾਂ ਤੋਂ ਆਇਆ ਔਰ ਕੋਈ ਕਿਸੇ ਨੂੰ ਕੋਈ ਇੰਨਾ ਕ ਵੀ ਉਹ ਨਹੀਂ ਲੰਗਰ ਛਕਿਆ ਉੱਥੇ ਮੈਂ ਤੁਹਾਨੂੰ ਕੀ ਕਹ ਰਿਹਾ ਕਿ ਇੱਕ ਇੰਟਰਫੇਸ ਤੇ ਪੰਜ ਛੇ ਧਰਮਾਂ ਦੇ ਲੋਕ ਬਗੈਰ ਕਿਸੇ ਉਹਦੇ ਮਤਲਬ ਲੰਗਰ ਦੀ ਸੇਵਾ ਕਰ ਰਹੇ ਲੰਗਰ ਖਾ। ਇੱਕ ਤੁਸਾ ਦੇ ਸਵਾਲ ਪੁੱਛਣ ਜ਼ਰੂਰੀ ਹੈ ਕਿ ਸਰਕਾਰ ਕਹਿ ਰਹੀ ਸੀ ਕਿ ਘਰ ਦਾ ਗੁਆਬ ਦਵਾਗੇ। ਇਹ ਇਹ ਪਤਾ ਕੀ ਹੈ? ਇਹ ਖੱਦਰ ਹੈ। ਕੀ ਚਾ ਬਦਲੇ ਕਮਾਲੀਏ ਦਾ ਕਮਾਲੀਏ ਦਾ। ਆਹ ਦੇਖੋ ਕਮਾਲੀਏ ਦਾ। ਆਹ ਦੇਖੋ ਖੱਦਰ ਹੈ। ਮਤਲਬ ਕਮਾਲ ਨਹੀਂ ਆ। ਇਹ ਪਿਆਰ ਨਹੀਂ। ਇਹ ਉਹ ਤਾਂ ਲੋਕ ਤਾਂ ਤਰਾ ਤਰਾ ਕਰ ਰਹੇ ਆ ਵੀ ਜਿਸਨੇ 70 ਸਾਲਾਂ ਬਾਅਦ ਹੁਣ ਆ। ਹਾਂ ਅੱਛਾ ਤੁਸੀਂ ਦੇਖੋ ਕਿ ਇਹ ਇਹ ਤਿੰਨ ਪੀੜੀਆਂ ਦੇ ਬਾਅਦ ਹੋਇਆ। ਭਾਈ ਸਾਡਾ ਤਾਂ ਕਲਚਰ ਹੀ ਸੇਮ ਹੈ ਅੱਜ ਤੱਕ ਇੱਥੇ। ਉਹ ਕਾਰਡ ਪਾਇਆ ਉਹਨਾਂ ਨੇ। ਚਲੋ ਕੋਈ ਗੱਲ ਨਹੀਂ ਆ ਤੇ ਆ ਕੀ ਹੈ? ਉਹਨਾਂ ਨੇ ਦਿੱਤਾ 70 ਹਾਊਸ। ਹਾਂ। ਆ ਕਿਹੜਾ? ਕਿੱਥੋਂ ਆਇਆ ਕਿੱਥੋਂ ਇਹ? ਹਾਂ ਕਮਾਲੀਆ ਦਾ ਹੈਗਾ ਜੀ ਕਿੱਥੋਂ ਦਾ ਹੈ ਕਮਾਲੀਆ ਦਾ ਮਸ਼ਹੂਰ ਆਉਂ ਜਿੱਥੋਂ ਵੀ ਹੈ ਕਿੰਨੇ ਕਮਾਲੀਆ ਤੇ ਨਹੀਂ ਕਿਹਦਾ ਕਮਾਲੀਆ ਕਮਾਲੀਆ ਵਾਲੇ ਹੈ ਉਹ ਤਾਂ ਮਸ਼ਹੂਰ ਹੈ ਮੈਨੂੰ ਬਾਜੀ ਬਿਲਕੁਲ ਕਮਾਲੀਆ ਤੇ ਜਦੋਂ ਸਭ ਜਿਵੇਂ ਪੰਜਾਬ ਸਰਕਾਰ ਦਾਵਾ ਕੀਤਾ ਸੀਗਾ ਕਿ ਘਰ ਘਰ ਨੂੰ ਜ਼ਿਗਾਰ ਮਿਲੇਗਾ ਪਰ ਇਹ ਆਪਣੇ ਐਮਐਲ ਨੂੰ ਸਟੈਂਡ ਕਰਨ ਵਾਸਤੇ ਕਿਸੇ ਨੂੰ ਕੇਵਲ ਮਾਫੀ ਦੇ ਦਿੱਤਾ ਤੇ ਕਿਸੇ ਨੂੰ ਕਹਦਾ ਕਿ ਮਾਈਨਿੰਗ ਸਟਾਰਟ ਕੀਤੀ ਜਾਵੇ ਬਾਕੀ ਕਿਹ ਅਗਲੇ ਪ੍ਰੇਟਰ ਘਰ ਬੈਠੇ ਵਿਚਾਰੇ ਇੱਕ ਅੰਦਰ ਸਾਰੇ ਦੇਖ ਕੇ ਕਦੇ ਰੋਜ਼ਗਾਰ ਨਹੀਂ ਹੈ ਕਿ ਭਾਈ ਜ਼ਿੰਦਗੀ ਦੇ ਵਿੱਚ ਬੰਦੇ ਦੀ ਕੋਈ ਔਕਾਤ ਨਹੀਂ ਹੁੰਦੀ ਅਗਰ ਕੋਈ ਪ੍ਰੋਗਰਾਮ ਹੋਵੇ ਅਗਰ ਕੋਈ एजेंडा ਹੋਵੇ ਦੇਖੋ ਸਵਾਲ ਕੀ ਹੈ ਮੈਂ ਤੁਹਾਨੂੰ ਆਖੀਰ ਦੇ ਵਿੱਚ ਇਹਨਾਂ ਕਹਿ ਕੇ ਜਨਾ ਵੈਸੇ ਤੇ ਮੈਂ ਸਵੇਰੇ ਕਵਰ ਕਰ ਹੀ ਗਿਆ ਸੀ ਦੇਖੋ ਸਵਾਲ ਕੀ ਹੈ ਹਰੇਕ ਪੰਜਾਬ ਦੇ ਪਹਿਰੇਦਾਰ ਦਾ ਅਸਲੀ ਸਵਾਲ ਕੀ ਹੈ ਉਹ ਕਿ ਸਾਨੂੰ ਇਸ ਦਲਦਲ ਚੋਂ ਕੱਢੂਗਾ ਉਦੋਂ ਵੀ ਵੱਡਾ ਸਵਾਲ ਹੈ ਕਿਵੇਂ ਤੇ ਫਿਰ ਆਉਂਦਾ ਵੀ ਕੋਈ ਇਹ ਜਿਹਾ ਬੰਦਾ ਜਿਹੜਾ ਸਾਨੂੰ ਧੋਖੇ ਦਿੰਦੇ ਰਹੇ ਨੇ ਕੋਈ ਇਹ ਜਿਹਾ ਬੰਦਾ ਵੀ ਹੈ ਜਿਹਦਾ ਕਿਰਦਾਰ ਹੈ ਜਿਹੜਾ ਡੋਲਿਆ ਨਹੀਂ ਕਦੇ ਸਮਝੇ ਕਰੂਗਾ ਤੇ ਉਹ ਹੀ ਨਾ ਜਿਹਦੀ ਵਿਜਨ ਹੋਊਗੀ ਅੱਜ ਵੇਖੋ ਆਹ rahul ji ਨੇ ਇਹ ਕਿਹਾ ਜੀ ਪੰਜ ਨਿਆਏ ਹੋਣਗੇ